ਪੜ੍ਹ ਲਓ ਜੀ। ਅੱਜ ਨਗਰ ਦੀ ਇਹ ਮਸਜਿਦ ਜਿਹੜੀ ਹੈ ਬਣ ਕੇ ਤਿਆਰ ਹੈ ਔਰ ਇਹਦੇ ਨੀਂਹ ਪੱਥਰ ਦੇ ਮੌਕੇ ਤੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਮਸਜਿਦ ਨੂੰ ਬਣਾਉਣ ਦਾ ਜਿਹੜਾ ਅਸਲ ਮਕਸਦ ਹੈ, ਉਹ ਸਮਾਜਿਕ ਵਿਵਸਥਾ ਦੇ ਵਿੱਚ ਅੱਛੇ ਲੋਕਾਂ ਦੀ ਗਿਣਤੀ ਵਧਾਉਣਾ ਹੈ। ਧਰਮ ਇੱਕ ਐਸਾ ਮੁੱਦਾ ਹੈ ਕਿ ਜਿਹੜਾ ਬੜਾ ਨਾਜ਼ੁਕ ਵੀ ਹੈ ਤੇ ਬੜਾ ਮਜ਼ਬੂਤ ਵੀ ਹੈ, ਔਰ ਅਕਸਰ ਲੋਕ ਧਰਮਾਂ ਨੂੰ ਲੈ ਕੇ ਆਪਸ ਦੇ ਵਿੱਚ ਕਿੰਤੂ ਪਰੰਤੂ ਦੇ ਵਿੱਚ ਪੈ ਜਾਂਦੇ ਨੇ। ਲੇਕਿਨ ਵਿਚਾਰਨ ਦੀ ਗੱਲ ਇਹ ਹੈ ਕਿ ਜਿੰਨੇ ਵੀ ਧਰਮ ਨੇ, ਇਹਨਾਂ ਦੀ ਸਥਾਪਨਾ ਕਿਉਂ ਕੀਤੀ ਗਈ, ਕਿਉਂ ਬਣਾਏ ਗਏ, ਅਤੇ ਇਬਾਦਤ ਕਰਨ ਦਾ ਜਿਹੜਾ ਮੂਲ ਸਿਧਾਂਤ ਹੈ, ਇਬਾਦਤ ਦੀ ਜਿਹੜੀ ਵਜ੍ਹਾ ਹੈ, ਉਹ ਕੀ ਹੈ? ਜਦ ਵੀ ਕਿਸੇ ਕੰਮ ਦੀ ਅਸਲ ਵਜ੍ਹਾ ਆਪਾਂ ਨੂੰ ਪਤਾ ਹੋਊਗੀ, ਉਹ ਕਹਿੰਦੇ ਪਾਰਦਰਸ਼ਤਾ ਹੋਵੇ, ਸਾਫ਼ ਸੁਥਰਾ ਕੰਮ ਹੋਵੇ, ਤੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਕਰਨ ਦਾ ਮੌਕਾ ਨਹੀਂ ਮਿਲਦਾ, ਕੋਈ ਦਿਲ ਦੇ ਵਿੱਚ ਸ਼ੱਕ ਨਹੀਂ ਪੈਦਾ। ਜਿਹੜਾ ਵੀ ਚੀਜ਼ਾਂ ਨੂੰ ਲੁਕੋਇਆ ਜਾਂਦਾ ਹੈ, ਉਹ ਸ਼ੱਕ ਪੈਦਾ ਕਰਦਾ। ਤੇ ਧਰਮ ਜਿਹੜੇ ਨੇ ਬਿਲਕੁਲ ਸਾਫ਼ ਸੁਥਰੇ ਨੇ, ਕੋਈ ਵੀ ਮਜ਼ਹਬ ਹੋਵੇ। ਜਦ ਅਸੀਂ ਧਰਮ ਦੇ ਸੁਨੇਹੇ ਨੂੰ ਲੁਕਾਉਂਦੇ ਹਾਂ ਤੇ ਆਪਣੇ ਸਵਾਰਥ ਨੂੰ ਅੱਗੇ ਲੈ ਕੇ ਆਉਂਦੇ ਹਾਂ, ਆਪਣੇ ਮਤਲਬ ਨੂੰ ਅੱਗੇ ਲੈ ਕੇ ਆਉਂਦੇ ਹਾਂ, ਫਿਰ ਕਿਤੇ ਨਾ ਕਿਤੇ ਭੁਲੇਖੇ ਹੁੰਦੇ ਨੇ, ਗਲਤ ਫਹਿਮੀਆਂ ਹੁੰਦੀਆਂ, ਇੱਕ ਦੂਸਰੇ ਦੇ ਖਿਲਾਫ ਦਿਲ ਔਰ ਦਿਮਾਗ ਦੇ ਵਿੱਚ ਨਫ਼ਰਤ ਜਿਹੜੀ ਉਹ ਪੈਦਾ ਹੋ ਜਾਂਦੀ ਹੈ। ਔਰ ਅਗਰ ਭੁਲੇਖੇ ਨਹੀਂ ਹੋਣਗੇ, ਗੱਲ ਬਿਲਕੁਲ ਸਾਫ਼ ਸੁਥਰੀ ਹੋਏਗੀ, ਸਿੱਧੀ ਹੋਏਗੀ, ਤੇ ਫਿਰ ਉਹਦੀ ਜਗ੍ਹਾ ਨੇਕੀ ਦਾ ਤੇ ਆਪਸੀ ਭਾਈਚਾਰਕ ਸਾਂਝ ਦਾ ਜਿਹੜਾ ਸੁਨੇਹਾ ਹੈ, ਉਹ ਸਾਰਿਆਂ ਤੱਕ ਪਹੁੰਚੇ। ਅੱਲਾਹ ਤਾਲਾ ਦੇ ਨਬੀ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਜੋ ਦੀਨ ਸਾਨੂੰ ਅਤਾ ਫਰਮਾਇਆ, ਸਾਡਾ ਜਿਹੜਾ ਮਜ਼ਹਬ ਹੈ ਇਸਲਾਮ, ਆਪਣੇ ਹਿੰਦੂ ਸਿੱਖ ਭਰਾਵਾਂ ਨੂੰ ਵੀ ਦੱਸਦਾ ਚੱਲਾਂ, ਸਾਡੇ ਧਰਮ ਦੇ ਵਿੱਚ 1,24,000 ਨਬੀ ਹੋਏ। ਉਹਨਾਂ 'ਚ ਸਭ ਤੋਂ ਅਖੀਰ 'ਚ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਆਏ। ਉਹ ਜਿਹੜੇ 1,24,000 ਪਹਿਲਾਂ ਹੋਏ ਹੈ ਤਾਂ ਉਹ ਵੀ ਅੱਲਾਹ ਦੇ ਬੜੇ ਕਰੀਬ ਬੰਦੇ, ਲੇਕਿਨ ਉਹਨਾਂ ਦਾ ਜਿਹੜਾ ਦੀਨ ਹੈ ਉਹ ਆਪਣੇ ਇਲਾਕੇ ਤੋਂ ਕਦੀ ਬਾਹਰ ਨਾ ਨਿਕਲਿਆ।
ਮੁਹੰਮਦ صلی اللہ علیہ وسلم نے دین نوں مکمل کیتا۔ کہ پہلاں تاں دنیا ایہہ کہندی رہی، ٹھیک ہے بھئی اک ਰੱਬ ਦੀ ਪੂਜਾ ہونی چاہیدی، اک ਰੱਬ ਦੀ ਇਬਾਦਤ ہونی چاہیدی، اک ਰੱਬ ਅੱਗੇ ਮੱਥਾ ਟੇਕੋ۔ ਮੁਹੰਮਦ صلی اللہ علیہ وسلم نے ਇਸ ਗੱਲ ਨੂੰ ਮੁਕੰਮਲ ਕੀਤਾ। ਫਰਮਾਇਆ, ਇੱਕ ਰੱਬ ਔਰ ਰਸੂਲ ਨੂੰ ਜਿਹੜੇ ਲੋਕ ਮੰਨਣਗੇ, ਉਹ ਛੂਆ ਛੂਤ ਨਹੀਂ ਕਰਨਗੇ। ਜਿਸ ਤਰ੍ਹਾਂ ਖੁਦਾ ਨੂੰ ਇੱਕ ਮੰਨਦੇ, ਇਸੇ ਤਰ੍ਹਾਂ ਇਨਸਾਨਾਂ ਨੂੰ ਵੀ ਇੱਕ ਮੰਨਣ। ਮਜ਼ਹਬ ਨੂੰ ਮੁਕੰਮਲ ਕੀਤਾ। ਫਰਮਾਇਆ, ਇਹ ਤਾਂ ਹੈ ਵੀ ਖੁਦਾ ਇੱਕ ਹੈ, ਪਰ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਕਾਲੇ ਨੀਵੇਂ ਨੇ, ਕਹੀ ਜਾਂਦੇ ਹੋ ਗਰੀਬ ਨੀਵੇਂ ਨੇ, ਕਹੀ ਜਾਂਦੇ ਹੋ ਫਲਾਨੀ ਬਰਾਦਰੀ ਵਾਲੇ ਨੀਵੇਂ ਨੇ, ਕਹੀ ਜਾਂਦੇ ਹੋ ਫਲਾਨਾ ਬੰਦਾ ਘਟੀਆ ਹੈ। ਆਪਣੇ ਕੋਲੋਂ ਫਿਰ ਜਿਹੜੇ ਜਦ ਇੱਕ ਰੱਬ ਨੂੰ ਮੰਨਦੇ ਹੋ ਤੇ ਆਪਸ 'ਚ ਵੀ ਇੱਕੋ ਹੀ ਨਿਗਾਹ ਦੀ, ਇੱਕੋ ਹੀ ਨਜ਼ਰੀਏ ਨੂੰ ਰੱਖਣਾ ਹੈ। ਹੁਣ ਕਿਉਂਕਿ ਮੁਹੰਮਦ صلی اللہ علیہ وسلم ਦਾ ਜਿਹੜਾ ਸੁਨੇਹਾ ਹੈ, ਉਹਨਾਂ ਨੂੰ ਇਹ ਜ਼ਰੂਰਤ ਮਹਿਸੂਸ ਹੋਈ ਕਿ ਅੱਛੇ ਲੋਕ ਜਿਹੜੇ ਹੈ ਸਮਾਜਿਕ ਵਿਵਸਥਾ 'ਚ ਹੋਣ। ਇਸਲਾਮ ਦਾ ਮਤਲਬ, ਜਿਹੜਾ ਸ਼ਬਦ ਇਸਲਾਮ ਹੈ, ਇਹਦਾ ਮਤਲਬ ਹੈ ਸਲਾਮਤੀ। ਸਲਾਮਤੀ ਦਾ ਮਤਲਬ ਅਮਨ, ਸਕੂਨ, ਭਾਈਚਾਰਾ। ਅਮਨ, ਸਕੂਨ, ਭਾਈਚਾਰਾ ਕਿੱਦਾਂ ਕਾਇਮ ਹੋਵੇ? ਜਦ ਤੁਸੀਂ ਦੂਸਰੇ ਬੰਦੇ ਨੂੰ ਉਹਦੇ ਧਰਮ ਦੇ ਉੱਪਰ, ਉਹਦੀ ਜ਼ਾਤ, ਉਹਦੇ ਰੰਗ, ਉਹਦੀ ਬਰਾਦਰੀ ਦੇ ਬਾਵਜੂਦ ਇਸ ਗੱਲ ਨੂੰ ਮੰਨ ਲਓ ਕਿ ਬਈ ਇਹਦਾ ਵੀ ਇੱਕ ਵਜੂਦ ਹੈ ਔਰ ਇਹ ਵੀ ਸਾਡੇ ਵਾਂਗੂੰ ਦੁਨੀਆ ਦੇ ਉੱਤੇ ਬਸ ਰਿਹਾ ਹੈ। ਪੰਗਾ ਕਿੱਥੋਂ ਪੈਂਦਾ ਹੈ? ਪੰਗਾ ਉਦੋਂ ਪੈਂਦਾ ਹੈ ਜਦੋਂ ਅਸੀਂ ਚਾਹੁੰਦੇ ਵੀ ਦੂਜਾ ਬੰਦਾ ਵੀ ਸਾਡੇ ਹੀ ਰੰਗ ਦੇ ਮੁਤਾਬਕ, ਸਾਡੀ ਬੋਲੀ ਦੇ ਮੁਤਾਬਕ, ਸਾਡੇ ਮੁਤਾਬਕ ਹੀ ਇਬਾਦਤ ਕਰੇ। ਕੁਰਾਨ 'ਚ ਅੱਲਾਹ ਤਾਲਾ ਨੇ ਕਿਹਾ ਵੀ ਧਰਮ ਦੇ ਵਿੱਚ ਕੋਈ ਜ਼ਬਰਦਸਤੀ ਨਹੀਂ। ਤੁਹਾਨੂੰ ਪਤਾ ਹੋਣਾ ਪੰਜਾਬ ਦਾ ਜਿਹੜਾ ਇਤਿਹਾਸ ਹੈ, ਇਹਦੇ ਵਿੱਚ ਬੜੀ ਇੱਕ ਲੰਬਾ ਇਤਿਹਾਸ ਜਿਹੜਾ ਹੈ ਉਹ ਉਹਨਾਂ ਹੁਕਮਰਾਨਾਂ ਦੇ ਨਾਲ ਜੁੜਿਆ ਹੈ ਜਿਨ੍ਹਾਂ ਨੇ ਧਰਮ ਦਾ ਗਲਤ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ। ਉਸ ਵੇਲੇ ਵੀ ਜਿਹੜੇ ਮੁਹੰਮਦ صلی اللہ علیہ وسلم ਨੂੰ ਸਹੀ ਤਰੀਕੇ ਦੇ ਨਾਲ ਮੰਨਣ ਵਾਲੇ ਲੋਕ ਸੀ, ਚਾਹੇ ਉਹ ਸਾਈਂ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ ਨੇ, ਚਾਹੇ ਉਹ ਪੀਰ ਬੁੱਧੂ ਸ਼ਾਹ ਰਹਿਮਤੁੱਲਾਹ ਅਲੈਹ, ਚਾਹੇ ਉਹ ਨਬੀ ਖਾਂ ਗਨੀ ਖਾਂ ਰਹਿਮਤੁੱਲਾਹ ਅਲੈਹ ਨੇ, ਚਾਹੇ ਉਹ ਨਵਾਬ ਮਾਲੇਰਕੋਟਲਾ ਰਹਿਮਤੁੱਲਾਹ ਅਲੈਹ ਨੇ, ਉਸ ਵੇਲੇ ਵੀ ਜਿਹੜੇ ਮੁਹੰਮਦ صلی اللہ علیہ وسلم ਦੇ ਸਿਧਾਂਤਾਂ ਤੇ ਸੀ, ਉਹਨਾਂ ਨੂੰ ਤਾਂ ਪਤਾ ਸੀ ਵੀ ਦੀਨ 'ਚ ਧੱਕਾ ਨਹੀਂ ਹੋ ਸਕਦਾ। ਸਲਾਮਤੀ ਦਾ ਮਤਲਬ ਹੈ ਕਿ ਦੂਜੇ ਬੰਦੇ ਨੂੰ ਵੀ ਕਬੂਲ ਕਰੋ ਵੀ ਇਹ ਆਪਣੀ ਧਰਮ, ਆਪਣੀ ਜ਼ਾਤ, ਬਰਾਦਰੀ ਦੇ ਮੁਤਾਬਕ ਵੀ ਇੱਕ ਨੇਕ ਇਨਸਾਨ ਹੈ ਜਾਂ ਆਪਣੇ ਮੁਤਾਬਕ ਇਹ ਸਾਡੇ ਸਮਾਜਿਕ ਵਿਵਸਥਾ 'ਚ ਜੀ ਰਿਹਾ ਹੈ।
ਧਰਮ ਵੀ ਇਸੇ ਲਈ ਬਣਾਏ ਗਏ ਸੀਗੇ ਕਿ ਅਸੀਂ ਸਮਾਜਿਕ ਵਿਵਸਥਾ 'ਚ ਅੱਛੇ ਲੋਕ ਬਣ ਜਾਈਏ। ਉਹ ਇੱਕ ਬਹੁਤ ਮਸ਼ਹੂਰ ਸ਼ਾਇਰ ਹੈ, ਉਹਨਾਂ ਦਾ ਸ਼ੇਰ ਹੈ, "ਨੀਮ ਹਕੀਮ ਖਤਰਾ-ਏ ਜਾਨ, ਨੀਮ ਮੁੱਲਾ ਖਤਰਾ-ਏ ਈਮਾਨ।" ਉਹ ਕਹਿੰਦਾ ਜੇ ਡਾਕਟਰ ਜਿਹੜਾ ਅਨਪੜ੍ਹ ਹੈ, ਉਹ ਪੰਜ ਸੱਤ ਗੋਲੀਆਂ ਲੈ ਕੇ ਬਹਿ ਜਾਂਦਾ ਹੈ, ਉਹ ਜਿਹੜਾ ਆਇਆ ਉਹਨੂੰ ਸੀਟੀ ਬੀਟੀ ਦੇਈ ਜਾਂਦਾ ਹੈ, ਜਿਹੜਾ ਠੀਕ ਹੋ ਗਿਆ ਠੀਕ ਹੋ ਗਿਆ, ਨਹੀਂ ਤਾਂ ਗੱਡੀ ਚੜ੍ਹ ਗਈ। ਐਦਾਂ ਹੀ ਧਰਮ ਨੂੰ ਚਲਾਉਣ ਵਾਲੇ ਕਈ ਮੌਲਵੀ ਨੇ ਜਾਂ ਅਲੱਗ-ਅਲੱਗ ਧਰਮਾਂ ਦੇ ਲੋਕ ਨੇ ਜਿਨ੍ਹਾਂ ਨੇ ਧਰਮ ਪੜ੍ਹਿਆ ਨਹੀਂ ਤੇ ਧਰਮ ਹੰਢਾਇਆ ਨਹੀਂ। ਤੇ ਉਹਨਾਂ ਨੂੰ ਜਦ ਕਦੀ ਐਂ ਲੱਗਦਾ ਕਿ ਸਾਡੀ ਕੁਰਸੀ ਹਿੱਲੂਗੀ ਜਾਂ ਸਾਡੀ ਸੱਤਾ ਹਿੱਲੂਗੀ, ਉਹ ਕਹਿੰਦੇ ਧਰਮ ਖਤਰੇ 'ਚ ਹੈ। ਉਹ ਕਹਿੰਦੇ ਇਸਲਾਮ ਨੂੰ ਖਤਰਾ ਹੈ, ਪੰਥ ਨੂੰ ਖਤਰਾ ਹੈ, ਧਾਰਮਿਕ ਵਿਵਸਥਾ ਨੂੰ ਖਤਰਾ ਹੈ, ਕਿਉਂਕਿ ਉਹਨਾਂ ਨੂੰ ਹਜੇ ਪਤਾ ਹੀ ਨਹੀਂ ਵੀ ਧਰਮ ਹੁੰਦਾ ਕੀ ਹੈ। ਇਸ ਲਈ ਉਹ ਆਪਣੀ ਹੈਸੀਅਤ ਨੂੰ ਬਚਾਉਣ ਦੇ ਲਈ, ਸਿਰਫ ਆਪਣੀ ਸ਼ਖਸੀਅਤ ਨੂੰ ਬਚਾਉਣ ਦੇ ਲਈ ਧਰਮ ਨੂੰ ਖਤਰਾ ਦੱਸ ਕੇ ਕਿਸੇ ਵੀ ਦੋ ਕੌਮਾਂ ਨੂੰ, ਦੋ ਮਜ਼ਹਬ ਦੇ ਲੋਕਾਂ ਨੂੰ ਆਪਸ ਦੇ ਵਿੱਚ ਨਾਰਾਜ਼ਗੀ ਦੇ ਕਗਾਰ ਦੇ ਉੱਤੇ ਲੈ ਕੇ ਆ ਜਾਂਦੇ। ਲੇਕਿਨ ਧਰਮ ਦੀ ਵਿਆਖਿਆ ਜਿਹੜੀ ਹੈ ਉਹ ਬੜੀ ਸੌਖੀ, ਵੀ ਧਰਮ ਸਿਰਫ ਇਸ ਲਈ ਸਿਰਜੇ ਗਏ ਕਿ ਅਸੀਂ ਸਮਾਜਿਕ ਵਿਵਸਥਾ ਦੇ ਵਿੱਚ ਅੱਛੇ ਇਨਸਾਨ ਬਣ ਕੇ ਫਿਰ ਵਿਚਰਨ ਲੱਗ ਪਈਏ, ਤਾਂ ਕਿ ਸਾਡੀ ਜਿਹੜੀ ਸ਼ਖਸੀਅਤ ਹੈ ਇਹਦੇ ਤੋਂ ਕਿਸੇ ਦੂਸਰੇ ਨੂੰ ਤਕਲੀਫ ਨਾ ਹੋਵੇ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੂੰ ਉਹਨਾਂ ਦੇ ਸਹਾਬਾ ਨੇ, ਯਾਨੀ ਉਹਨਾਂ ਦੇ ਸ਼ਾਗਿਰਦਾਂ ਨੇ, ਉਦੋਂ ਜਦੋਂ ਇਹ ਦੀਨ ਸ਼ੁਰੂ ਹੋਇਆ, ਉਹਨਾਂ ਨੇ ਇੱਕੋ ਹੀ ਗੱਲ ਪੁੱਛੀ ਕਿ ਸੋਹਣਿਆ, ਤੇਰੇ ਮੁਤਾਬਕ ਰੱਬ ਨੂੰ ਇੱਕ ਮੰਨ ਲਿਆ, ਵੀ ਤੁਸੀਂ ਕਿਹਾ ਖੁਦਾ ਇੱਕ ਹੈ, ਮੰਨ ਲਿਆ, ਤੁਸੀਂ ਖੁਦਾ ਦੇ ਰਸੂਲ ਹੋ, ਇਹ ਵੀ ਮੰਨ ਲਿਆ, ਲੇਕਿਨ ਹੁਣ ਕਰਨਾ ਕੀ ਹੈ? ਮਿਸਾਲ ਦੇ ਤੌਰ ਤੇ ਜਿੱਦਾਂ ਅੱਜ ਕੱਲ੍ਹ ਇਲੈਕਸ਼ਨ ਚੱਲ ਰਿਹਾ ਨਾ, ਕੋਈ ਨਾ ਕੋਈ ਉਮੀਦਵਾਰ ਆ ਜਾਂਦਾ ਸੀ, ਕਹਿੰਦੇ, "ਗੱਲ ਤਾਂ ਠੀਕ ਹੈ, ਤੈਨੂੰ ਟਿਕਟ ਮਿਲ ਗਈ, ਪਰ ਤੂੰ ਜਿੱਤੇਗਾ ਤੇ ਕਰੇਗਾ ਕੀ?" ਇਹੀ ਪੁੱਛਦੇ ਨਾ ਆਪਾਂ ਵੀ ਤੂੰ ਕੀ ਕਰੇਗਾ ਭਰਾਵਾ ਸਾਡੇ ਲਈ? ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਜਦ ਦੀਨ ਇਸਲਾਮ ਸ਼ੁਰੂ ਕੀਤਾ, ਉਹਨਾਂ ਦੇ ਕਰੀਬ ਦੇ ਲੋਕਾਂ ਨੇ ਪੁੱਛਿਆ, ਸੋਹਣਿਆ ਸੱਲੱਲਾਹੁ ਅਲੈਹਿ ਵਸੱਲਮ, ਕਿ ਤੁਹਾਡੇ ਤਰੀਕੇ ਤੇ ਚੱਲਾਂਗੇ, ਬਈ ਹੁਣ ਕਰਨਾ ਕੀ ਆਪਾਂ? ਫਰਮਾਇਆ, ਕਰਨਾ ਕੁਝ ਨਹੀਂ, ਛੋਟਾ ਜਿਹਾ ਕੰਮ ਹੈ। ਕੀ? ਫਰਮਾਇਆ, ਜਿਹੜਾ ਇੱਕ ਰੱਬ ਰਸੂਲ ਨੂੰ ਮੰਨੇਗਾ, ਉਹ ਦੁਨੀਆ ਦੇ ਇਨਸਾਨਾਂ ਨਾਲ ਬਰਾਬਰੀ ਦਾ ਸਲੂਕ ਕਰੇਗਾ, ਉਹ ਇਨਸਾਨਾਂ ਨਾਲ ਛੂਆ ਛੂਤ ਨਹੀਂ ਕਰੇਗਾ। ਕਿਉਂ? ਕਿਉਂਕਿ ਸਾਡੀ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ ਅੱਜ ਵੀ, ਅੱਜ ਵੀ ਸਾਡੀ ਜਿਹੜੀ ਸਭ ਤੋਂ ਵੱਡੀ ਜ਼ਰੂਰਤ, ਦੁਨੀਆ ਦੇ ਸਾਰੇ ਇਨਸਾਨਾਂ ਦੀ ਸਭ ਤੋਂ ਵੱਡੀ ਜ਼ਰੂਰਤ ਕੀ ਹੈ? ਰੋਟੀ, ਕਪੜਾ, ਮਕਾਨ। ਇਹ ਝੂਠ ਬੋਲਦੇ ਆ ਸਰਕਾਰ ਵਾਲੇ, ਰੋਟੀ, ਕਪੜਾ, ਮਕਾਨ ਸਾਡੀ ਜ਼ਰੂਰਤ ਨਹੀਂ ਹੈ। ਇੱਕ ਬੰਦਾ ਜਿਹੜਾ ਜਗਰਾਉਂ ਪੁਲ ਲੁਧਿਆਣੇ ਸਾਡੇ ਪੁਲ ਹੈਗਾ, ਜੇ ਉਹਦੇ ਥੱਲੇ ਜਿਹੜੇ ਬੰਦੇ ਰਾਤ ਨੂੰ ਸੌਂਦੇ ਨਾ ਕੰਬਲ ਲੈ ਕੇ, ਉਹਨਾਂ ਨੂੰ ਰਾਤ ਦੀ ਰੋਟੀ ਮਿਲੂਗੀ ਨਹੀਂ ਮਿਲੂਗੀ, ਤੈਅ ਨਹੀਂ ਹੈ।
صبح نوں چاہ ملوگی نہیں ملوگی طے نہیں ہے۔ کپڑے ودھیا ہے کہ نہیں، ایہہ میٹر نہیں کردا۔ کمبل رات نوں کوئی دے گیا نہیں دے گیا، ایہہ وی میٹر نہیں۔ ایہہ میٹر کردا کہ تسیں رات نوں آ کے اوہناں نوں ٹھڈا مار کے گندی گال کڈھ کے ایہہ نہ کہوے کہ ایتھے کیوں لیٹیا ایں۔ کیوں؟ جیہڑا سجدہ کردے پئے آں، اس سجدے دے وچ بھراواں دی دشمنی تاں نہ ہووے، گوانڈھیاں دی کھندک تاں نہ ہووے، اس سجدے چ ٹھگیاں نہ ہون، بے ایمانیاں نہ ہووے، کسے دھی بھین ول اوہدی گندی نگاہ نہ پئی ہووے، تاں ہی تاں اوہ سجدہ قبول ہوئے گا نا۔ ہن گند دے اتے کیتا ہویا سجدہ تاں خدا نوں پسند نہیں نا آ سکدا ہے۔ تے اس لئی ایہہ ٹھیک ہے کہ مسجد بنائی ہے، ایہہ ٹھیک ہے اسیں اپنے ہیں تے کہیے وی اسیں بہت وڈے دھرمی آں۔ دھرمی لوکاں نوں وی اج کل ایہہ بھلیکھا ہو گیا ہے۔ اوہناں چ ایسے بہت زیادہ لوک آ گئے جیہڑے دب کے دھرم دا غلط استعمال کردے آ، دھرم دا مال کھاندے آ اور فیر سویرے شام رب رب ہی کری جاندے۔ ایہہ سوچدے پتہ نہیں رب راضی ہے، راضی نہیں ہے۔ اوہنے رسی ڈھلی چھڈ تی ہے کیونکہ ناراض ہو گیا ہے۔ اوہنے رسی ڈھلی چھڈ تی، کہندا کر کنے کو گناہ کرنے آ، فیر تینوں اکو واری رگڑنا۔ موسیٰ علیہ السلام نے اللہ تعالیٰ نوں اک دن پچھیا نا، یا اللہ، کائنات چ ایسا بندہ دس جیہدے توں توں سب توں زیادہ ناراض ہوویں۔ اوہناں نوں دس تا وی اوہ فلانا بندہ۔ اوہ گئے دیکھن تاں بڑے ودھیا محل چ رہ رہیا، نوکر چوکر، ایہہ اوہ سب کجھ۔ او یا اللہ، ایہدے نال توں ناراض ہے؟ ایہہ تاں ودھیا کپڑے پائے ہوئے، ودھیا گھوڑ سواری کردا آ رہیا، ایہدے اینے نوکر چوکر اے۔ فرمایا، دھیان نال دیکھ، ایہنوں سجدہ کرن دی توفیق نہیں دتی اسیں۔ ایہنوں اپنے اگے سجدہ کرن دی توفیق نہیں دتی، ایہہ سب توں بڑا عذاب ہے۔ ایہہ کسے غریب دے منہ چ لقمہ نہیں پا سکدا، ایہہ سب توں بڑا عذاب ہے۔ ایہہ کسے نال ہس کے نہیں بول سکدا، ایہہ سب توں وڈا عذاب ہے۔ ایہہ اپنے ماں باپ دا فرمانبردار نہیں ہے، ایہہ سب توں وڈا عذاب ہے۔ ایہہ چیزاں نعمت نہیں ہے جیہنوں اسیں نعمت سمجھدے ہاں۔ نعمت تاں اوہ ہوندی جب سماجک ویوستھا چ ساڈا گھر خوبصورت ہوندا، اوتھے کوئی رپھڑ نہ پیا ہوندا، اور فیر ساڈا دل اس گل تے اطمینان کردا کہ میں جیہڑا لقمہ کھادا ایہہ حلال دا ہے، اور حلال دا لقمہ کھا کے وی اسیں خدا دے اگے سجدہ کرن دا موقع مل جاندا تے فیر خدا راضی ہے۔ اپنے دھرم دے وچ پرپک ہو کے اگر تہانوں ایں لگدا ہے کہ ہن دوسرے دھرم والا بندہ ستکار والا ہے، اپنی عبادت دے دوران تہانوں ایں لگدا ہے کہ دوسرا والا وی عزت دار ہے، اسیں کسے نال اوہدی رنگ دی وجہ نال، اوہدی ذات دی وجہ نال، اوہدے دھرم دی وجہ نال اسیں اوہدی برائی نہیں کردے، اسیں اوہنوں رسپیکٹیبل سمجھدے ہاں، ستکار یوگ سمجھدے ہاں، فیر تاں خدا تہاڈے توں راضی۔
اور اگر تہانوں تھوڑا جیہا ایہہ بھلیکھا پے گیا اے، خربوزے نوں دیکھ کے کئی واری خربوزہ رنگ پھڑ لیندا نا، تہانوں بھلیکھا کہ بھانڈے الگ ہونے چاہیدے اے، میرے الگ ہون تے ڈرائیور دے الگ ہون تے کھیت مزدور دے الگ ہون۔ جے تہانوں خدا ਦੇ کنبے نال نفرت ہے اور کتے نہ کتے اجے تہانوں لگدا ہے کہ میں دوجیاں توں بڑا زیادہ اچھا، دوجا میرے توں تھوڑا جیہا گھٹیا ہے، تے اک واری فیر دوبارہ کلمہ پڑھن دی ضرورت ہے، اک واری فیر خدا دے حضور توبہ کرن دی ضرورت ہے کہ اسیں اپنے آپ نوں چنگے سمجھدے رہیے، دوسریاں نوں مندے سمجھدے رہیے۔ نہیں، ہن نماز پڑھنی شروع کرنی ہے۔ میں پچھلی واری وی عرض کیتا سی، نمازی صرف اوہی ہے کہ جیہدی نماز اوہنوں برائی توں روکدی ہے۔ اسیں نماز پڑھ کے باہر نکلے، باہر ساڈی کوئی دھی بھین، چاہے اوہ کسے مذہب دی ہے، اوہ جا رہی ہوئی ہے تے اوہ نمازی اوہدے ول گندی نگاہ نال ویکھ لوے، فیر اوہ نماز پڑھ کے نہیں آیا، ایہہ اپنے آپ نوں دھوکا دے کے آیا ہے۔ چاہے اوہ مسلمان ہے، ہندو ہے، سکھ ہے، اوہ اپنے دھرم ستھان چ اندر گیا نا، باہر آیا تے اوہ کسے نال اکھاں نال ہی بلاتکار کر رہیا نا، فیر ایہہ اندر خدا نوں نہیں منن گیا سی، ایہہ دکھاوا کرن لئی گیا سی۔ تے ویوہار بدلنا ہے۔ عزت بندہ کپڑیاں نال نہیں پاندا، عزت عہدے نال نہیں ہوندی، عزت علم نال نہیں ہوندی، عزت تہاڈے ویوہار نال۔ اور عزت وی کیہڑی؟ جیہڑی رب دی نگاہ 'ਚ وی عزت ہو جاوے۔ محلے والے کہی جاندے اے بندہ ودھیا، ماں کہی جاندی خراب ہے۔ یار دوست کہندے ودھیا، پیو کہندے بدمعاش۔ اس لئی اوہ جاتی نہیں ودھیا کہندے۔ کون؟ گھر دے۔ جس طرح تسیں کہندے ہو باہرلے لوکاں نوں کہ ایہہ ساਡੇ گھر دا بندہ ہے، اسی طرح گھر دے وی کہن کہ ایہہ ਸਾਡਾ ਦੋਸਤ ਹੈ۔ تے کوشش کراں گے انشاءاللہ۔ انشاءاللہ۔ دعا کرو ਅੱਲਾਹ ایہناں اکھراں ਤੇ ਮੈਨੂੰ ਤੁਹਾਨੂੰ ਸਭ ਨੂੰ ਅਮਲ ਦੀ ਤੌਫੀਕ ਅਤਾ ਫਰਮਾਏ۔ وآخر دعوانا أن الحمد لله۔